ਜਿਹੜਾ ਐਸਟੀਪੀ ਚੋਂ ਟਰੀਟ ਹੋ ਕੇ ਪਾਣੀ ਬਾਹਰ ਆ ਰਿਹਾ।
ਜੀ।
ਲੁਧਿਆਣਾ ਦੇ ਵਿੱਚ ਅੱਜ ਐਮਐਲਏ ਗੁਰਪ੍ਰੀਤ ਗੋਗੀ ਕਾਰੋਬਾਰੀਆਂ ਦੇ ਨਾਲ ਫੋਕਲ ਪੁਆਇੰਟ 8 ਦੇ ਵਿੱਚ ਸਥਿਤ ਜੇਬੀਆਰ ਗਰੁੱਪ ਵੱਲੋਂ ਪਿਛਲੇ ਕਈ ਸਾਲਾਂ ਤੋਂ ਚਲਾਏ ਜਾ ਰਹੇ ਸੀਈਟੀਪੀ ਪਲਾਂਟ ਦਾ ਜਾਇਜ਼ਾ ਲੈਣ ਲਈ ਪਹੁੰਚੇ। ਇਸ ਦੌਰਾਨ ਐਮਐਲਏ ਗੋਗੀ ਨੇ ਕਿਹਾ ਕਿ ਪਲਾਂਟ ਦੇ ਵਿੱਚ ਕੁਝ ਖਾਮੀਆਂ ਜ਼ਰੂਰ ਹਨ। ਉਹਨਾਂ ਨੇ ਪਲਾਂਟ ਦੇ ਪ੍ਰਬੰਧਕਾਂ ਦੇ ਨਾਲ ਗੱਲਬਾਤ ਵੀ ਕੀਤੀ ਅਤੇ ਉਹਨਾਂ ਦੀ ਝਾੜ ਵੀ ਲਾਈ। ਨਾਲ ਹੀ ਐਮਐਲਏ ਨੇ ਕਿਹਾ ਕਿ ਪੰਜਾਬ ਦੀ 1600 ਇੰਡਸਟਰੀ ਦੀ ਇਹ 5 ਲੱਖ ਲੀਟਰ ਪਾਣੀ ਟਰੀਟ ਕਰਨ ਦਾ ਦਾਅਵਾ ਕਰ ਰਹੇ ਹਨ, ਜਦੋਂ ਕਿ ਇੰਡਸਟਰੀ ਇਸ ਤੋਂ ਕਿਤੇ ਜ਼ਿਆਦਾ ਹੈ। ਉਹਨਾਂ ਨੇ ਅੱਗੇ ਕਿਹਾ ਕਿ ਪਾਣੀ ਉਹ ਟਰੱਕਾਂ ਦੇ ਵਿੱਚ ਲੈ ਕੇ ਜਾਂਦੇ ਹਨ ਅਤੇ ਲੈ ਕੇ ਆਉਂਦੇ ਹਨ, ਪਰ ਕਿੱਥੇ ਇਹ ਪਾਣੀ ਜਾਂਦਾ ਹੈ, ਇਸ ਦੀ ਉਹ ਵਿਜੀਲੈਂਸ ਦੇ ਵਿੱਚ ਜਾਂਚ ਕਰਵਾਉਣਗੇ। ਐਮਐਲਏ ਨੇ ਅੱਗੇ ਕਿਹਾ ਕਿ ਪਲਾਂਟ ਦੇ ਵਿੱਚ ਮੋਨੀਟਰਿੰਗ ਕਮੇਟੀ ਦਾ ਇੱਕੋ ਹੀ ਪ੍ਰਧਾਨ 17 ਸਾਲ ਤੋਂ ਬਣ ਰਿਹਾ ਹੈ। ਇਸ ਵਿੱਚ ਅਧਿਕਾਰੀਆਂ ਦੀ ਜ਼ਿੰਮੇਵਾਰੀ ਤੈਅ ਕੀਤੀ ਜਾਵੇਗੀ। ਇਸ ਤੋਂ ਇਲਾਵਾ ਮੌਕੇ ਤੇ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਧਿਕਾਰੀਆਂ ਨੂੰ ਵੀ ਬੁਲਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਧਿਕਾਰੀਆਂ ਨੂੰ ਵੀ ਬੁਲਾਇਆ ਗਿਆ ਸੀ, ਪਰ ਉਹ ਉੱਥੇ ਨਹੀਂ ਆਏ। ਗੋਗੀ ਨੇ ਕਿਹਾ ਕਿ ਦਾਲ ਦੇ ਵਿੱਚ ਕਾਲਾ ਕੁਝ ਜ਼ਰੂਰ ਹੈ, ਜਿਸ ਦੀ ਅਸੀਂ ਡੂੰਘਾਈ ਨਾਲ ਜਾਂਚ ਕਰਵਾਵਾਂਗੇ। ਉਹਨਾਂ ਨੇ ਅੱਗੇ ਕਿਹਾ ਕਿ ਸਾਡਾ ਮਕਸਦ ਬੁੱਢੇ ਨਾਲੇ ਨੂੰ ਸਾਫ਼ ਕਰਵਾਉਣਾ ਹੈ, ਜਿਸ ਲਈ ਅਸੀਂ ਲੱਗੇ ਹੋਏ ਹਾਂ। ਜਦੋਂ ਕਿ ਦੂਜੇ ਪਾਸੇ ਟ੍ਰੀਟਮੈਂਟ ਚਲਾਉਣ ਵਾਲੇ ਪ੍ਰਬੰਧਕਾਂ ਨੇ ਕਿਹਾ ਕਿ ਅਸੀਂ ਸਮਰੱਥਾ ਦੇ ਮੁਤਾਬਿਕ ਕੰਮ ਕਰ ਰਹੇ ਹਾਂ। ਉਹਨਾਂ ਨੇ ਅੱਗੇ ਕਿਹਾ ਕਿ ਜਿੰਨੀ ਫੈਕਟਰੀਆਂ ਸਾਡੇ ਨਾਲ ਜੁੜੀਆਂ ਹੋਈਆਂ ਹਨ, ਅਸੀਂ ਉਹਨਾਂ ਦਾ ਪਾਣੀ ਟਰੀਟ ਕਰਦੇ ਹਾਂ। ਬਾਕੀ ਗੈਰ ਕਾਨੂੰਨੀ ਫੈਕਟਰੀਆਂ ਦੇ ਨਾਲ ਸਾਡਾ ਕੋਈ ਵੀ ਸਰੋਕਾਰ ਨਹੀਂ ਹੈ। ਇਸ ਦੇ ਨਾਲ ਹੀ ਉਹਨਾਂ ਨੇ ਅੱਗੇ ਕਿਹਾ ਕਿ ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੀ ਸਾਰਾ ਕੰਮ ਕਰ ਰਹੇ ਹਾਂ। ਉਹਨਾਂ ਨੇ ਅੱਗੇ ਕਿਹਾ ਕਿ ਜੇਕਰ ਵਿਜੀਲੈਂਸ ਜਾਂਚ ਕਰਵਾਉਣਾ ਚਾਹੁੰਦੇ ਹਨ ਤਾਂ ਉਹ ਕਰਵਾ ਸਕਦੇ ਹਨ। ਇਸ ਦੇ ਨਾਲ ਹੀ ਉਹਨਾਂ ਨੇ ਸਾਫ਼ ਕਿਹਾ ਕਿ ਅਸੀਂ ਬੁੱਢੇ ਨਾਲੇ ਦੇ ਵਿੱਚ ਟਰੀਟ ਕੀਤਾ ਹੋਇਆ ਪਾਣੀ ਵੀ ਨਹੀਂ ਪਾ ਰਹੇ ਹਾਂ, ਉਹ ਪਾਣੀ ਅਸੀਂ ਅੱਗੇ ਸਪਲਾਈ ਕਰਦੇ ਹਾਂ। ਅੱਗੇ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਸੀਵਰੇਜ ਦਾ ਕਨੈਕਸ਼ਨ ਤੱਕ ਵੀ ਨਹੀਂ ਹੈ। ਉੱਥੇ ਹੀ ਗੁਰਪ੍ਰੀਤ ਗੋਗੀ ਵੱਲੋਂ ਇਸ ਤੋਂ ਬਾਅਦ ਬੁੱਢੇ ਨਾਲੇ ਦਾ ਵੀ ਜਾਇਜ਼ਾ ਵੀ ਲਿਆ ਗਿਆ ਅਤੇ ਪਾਣੀ ਦੇ ਸੈਂਪਲ ਵੀ ਭਰੇ ਗਏ। ਇਸ ਦੌਰਾਨ ਕਾਰੋਬਾਰੀ ਵੀ ਉਹਨਾਂ ਨਾਲ ਮੌਜੂਦ ਰਹੇ, ਜਿਨ੍ਹਾਂ ਨੇ ਕਿਹਾ ਕਿ ਅੱਜ ਜੇਬੀਆਰ ਗਰੁੱਪ, ਜੋ ਕਿ ਪਿਛਲੇ ਕਈ ਸਾਲਾਂ ਤੋਂ ਪ੍ਰਦੂਸ਼ਣ ਕੰਟਰੋਲ ਬੋਰਡ ਵੱਲੋਂ ਚਲਾਇਆ ਜਾ ਰਿਹਾ ਹੈ ਅਤੇ ਪਾਣੀ ਟਰੀਟ ਕਰਨ ਦਾ ਦਾਅਵਾ ਕਰ ਰਿਹਾ ਹੈ, ਉਸ ਦੇ ਅੱਜ ਜਾ ਕੇ ਅਸੀਂ ਹਾਲਾਤ ਵਿਖਾਏ ਹਨ। ਅਤੇ ਉਹਨਾਂ ਨੇ ਅੱਗੇ ਕਿਹਾ ਕਿ ਟ੍ਰੀਟਮੈਂਟ ਪਲਾਂਟ ਜੇਕਰ ਸਹੀ ਤਰ੍ਹਾਂ ਕੰਮ ਕਰਦੇ ਹੁੰਦੇ ਤਾਂ ਇੰਡਸਟਰੀ ਇੰਨੀ ਬਦਨਾਮ ਹੁੰਦੀ ਹੀ ਨਹੀਂ।
ਦੇਖੋ, ਅੱਜ ਸਾਰੀ ਇੰਡਸਟਰੀ ਮੇਰੇ ਕੋਲ ਲੁਧਿਆਣੇ ਦੇ ਜਿਨ੍ਹਾਂ ਦੇ ਸੀਟੀਪੀ ਆਲਰੇਡੀ ਚੱਲ ਰਿਹਾ 105 ਐਮਐਲਡੀ ਦੇ, ਉਹ ਇਕੱਠੇ ਹੋ ਕੇ ਆਏ ਸੀ, ਜਿਨ੍ਹਾਂ ਦਾ ਕਿ ਡਿਸਚਾਰਜ ਟਰੀਟ ਹੋ ਕੇ ਉਸ ਤੋਂ ਬਾਅਦ ਸੀਟੀਪੀ ਦੇ ਥਰੂ ਬਾਅਦ ਚ ਟਰੀਟ ਤੋਂ ਬਾਅਦ ਬੁੱਢੇ ਨਾਲੇ ਜਾਂਦਾ। ਪਰ ਉਹਨਾਂ ਨੂੰ ਵੀ ਜਿਹੜੀਆਂ ਅੱਜ ਐਨਜੀਟੀ ਦੀ ਨੋਰਮ ਦੇ ਉੱਤੇ ਪੋਲਿਊਸ਼ਨ ਬੋਰਡ ਨੇ ਮੇਰਾ ਖਿਆਲ ਇਹਨਾਂ ਨੇ ਨੋਟਿਸ ਭੇਜੇ ਨੇ ਟੈਂਕਾਂ ਬੰਦ ਕਰਨ ਲਈ। ਪਰ ਉਹਦੇ ਵਿੱਚ ਇੱਕ ਗੱਲ ਬੜੀ ਹੈਰਾਨੀ ਵਾਲੀ ਗੱਲ ਆ, ਇੱਕ 8 ਫੇਸ ਫੋਕਲ ਪੁਆਇੰਟ ਦੇ ਵਿੱਚ ਜੇਬੀਆਰ ਕੰਪਨੀ ਹੈ, ਜਿਹੜੀ ਕਿ 2007 ਵਿੱਚ ਸਾਡੇ ਪੀਐਸਆਈਸੀ ਡਿਪਾਰਟਮੈਂਟ ਵੱਲੋਂ, ਜਿਹੜਾ ਪੰਜਾਬ ਸਰਕਾਰ ਦਾ ਅਦਾਰਾ, ਉਹਦੇ ਵੱਲੋਂ ਇਹ ਇੱਕ ਸੀਟੀਪੀ ਇੱਥੇ 0.5 ਐਮਐਲਡੀ ਦਾ ਲਗਾਇਆ ਗਿਆ ਸੀਗਾ ਔਰ ਜਿਹਦੇ 'ਚ 5 ਲੱਖ ਲੀਟਰ ਪਾਣੀ ਟਰੀਟ ਕਰਨ ਵਾਸਤੇ ਰੋਜ਼ ਆਉਣਾ ਕਪੈਸਿਟੀ ਹੈਗੀ ਇਹਨਾਂ ਦੀ। ਔਰ 16,000 ਦੇ ਕਰੀਬ ਜਿਹੜੀ ਇੰਡਸਟਰੀ ਆ ਪੂਰੇ ਪੰਜਾਬ ਦੀ, 1600, ਸੌਰੀ, 1600 ਇੰਡਸਟਰੀ ਪੰਜਾਬ ਦੀ ਜਿਹੜੀ ਇਲੈਕਟ੍ਰੋਪਲੇਟਿੰਗ ਯੂਨਿਟਸ ਜਿਹੜੇ ਹੈਗੇ ਨੇ, ਜਿੱਥੇ ਕਿ ਬੜੇ ਆਹ ਡੇਂਜਰਸ ਕੰਪੋਨੈਂਟਸ ਨੇ ਜਿਹੜੇ ਕਿ ਜਿਹਦਾ ਕਿ ਆ ਨੁਕਸਾਨ ਹੋ ਰਿਹਾ ਹੈਗਾ। ਉਹਦੇ ਲਈ ਅੱਜ ਅਸੀਂ ਸਾਰੇ ਇੰਡਸਟਰੀ ਔਰ ਸਾਰੇ ਆ ਕੇ ਮਾਨਯੋਗ ਸਾਡੇ ਜਿਹੜੇ ਜੇਬੀਆਰ ਦੇ ਜੁਆਇੰਟ ਡਾਇਰੈਕਟਰ ਨੇ, ਕੀ ਨਾਮ ਤੁਹਾਡਾ? ਪ੍ਰਦੀਪ ਸਿੰਘ ਜੀ ਬੈਠੇ ਨੇ, ਇਹਨਾਂ ਨਾਲ ਡਿਸਕਸ਼ਨ ਕੀਤੀ ਹੈ, ਜਿਨ੍ਹਾਂ ਦੀਆਂ ਕੁਝ ਗੱਲਾਂ ਨਾਲ ਮੈਂ ਸਹਿਮਤ ਨਹੀਂ ਹੈਗਾ ਇਹਨਾਂ ਦੀਆਂ ਨਾਲ। ਇੱਕ ਤਾਂ ਕਿਉਂਕਿ ਇੰਨੀ ਜਦੋਂ ਪੁਰਾਣੀ ਕੋਈ 2007 ਦੀ ਇਹਨਾਂ ਨੇ ਚਲਾਈ ਵੀ ਹੈ, ਜਿਹੜੀ ਇਹਨਾਂ ਦੀ ਮੋਨੀਟਰਿੰਗ ਕਮੇਟੀ ਆ, ਉਹਦੀ ਕੋਈ ਲਿਮਟ ਹੁੰਦੀ ਆ ਵੀ 2 ਸਾਲ ਦੀ, 3 ਸਾਲ ਦੀ, 4 ਸਾਲ ਦੀ, ਪਰ ਉਹ ਇਹ ਸੰਤੁਸ਼ਟੀ ਦਾ ਜਵਾਬ ਨਹੀਂ ਦੇ ਪਾਏ। ਔਰ ਕਿਉਂਕਿ ਇਹਦੇ 'ਚ 2007 ਤੋਂ ਲੈ ਕੇ ਹੁਣ ਤੱਕ ਜੋ PSIC ਦੇ ਵਿੱਚ ਬਲੈਕ ਸ਼ੀਪਸ ਬੈਠੀਆਂ ਨੇ ਸਾਡੇ ਡਿਪਾਰਟਮੈਂਟ ਦੀਆਂ, ਉਹ ਆਫੀਸਰ ਔਰ ਇਹਨਾਂ ਦਾ ਨੈਕਸਸ ਆ ਜਿਹੜਾ ਬੜਾ ਭਾਰੀ ਆ, ਜਿਹਦੇ ਵਿੱਚ ਕਿ ਕਈ ਚੀਜ਼ਾਂ ਦੇ ਉੱਤੇ ਸਾਨੂੰ ਸ਼ੱਕ ਆ ਕਿ ਕੁਛ ਨਾ ਕੁਛ ਗੜਬੜ ਹੈ। ਸੈਕੰਡਲੀ, ਜਿਹੜਾ ਇਹਨਾਂ ਨੇ ਇਰੀਗੇਸ਼ਨ ਵਾਲੀ ਗੱਲ ਕੀਤੀ ਹੈ ਜੀ, ਅਸੀਂ ਇੰਨੇ ਪਲਾਂਟਸ ਨੂੰ ਪਾਣੀ ਦਿੰਦੇ ਹਾਂ, ਉਹਦਾ ਵੀ ਮੈਨੂੰ ਕੋਈ ਤਸੱਲੀ ਬਖਸ਼ ਇਹਨਾਂ ਵੱਲੋਂ ਜਵਾਬ ਨਹੀਂ ਮਿਲਿਆ ਹੈਗਾ ਕਿ ਜਿਹੜਾ ਇਹ ਇਲੈਕਟ੍ਰੋਪਲੇਟਿੰਗ ਦਾ ਪਾਣੀ ਇਸ ਕਰਕੇ ਉਹਨੂੰ ਕਰਕੇ ਰੀਸਾਈਕਲਿੰਗ ਕਰਕੇ ਕਹਿੰਦੇ ਜੀ ਅਸੀਂ ਸੈਂਟਰ ਵੱਲ ਜ਼ੀਰੋ ਤੱਕ 26 ਕਿਲੋਮੀਟਰ ਸਾਡੀਆਂ ਗੱਡੀਆਂ ਜਾਂਦੀਆਂ ਨੇ, ਆਉਂਦੀਆਂ ਨੇ, ਪਰ ਮੈਨੂੰ ਤਾਂ ਕਦੇ ਕੁਛ ਉੱਥੇ ਸੈਂਟਰ ਵਰਜ ਵੀ ਨਹੀਂ ਨਜ਼ਰ ਆਇਆ ਕਿ ਜਿਹ 'ਚ ਪਾਣੀ ਨਜ਼ਰ ਆਉਂਦਾ ਹੋਵੇ। ਬਾਕੀ ਦੇਖਦੇ ਹਾਂ, ਆਉਣ ਵਾਲੇ ਸਮੇਂ 'ਚ ਅਸੀਂ ਇਹਦੇ ਉੱਤੇ ਵੀ ਪੂਰੀ ਪਹਿਰਾ ਦੇਵਾਂਗੇ। ਗੱਲ ਤਾਂ ਸਿਰਫ ਤੇ ਸਿਰਫ ਇੱਥੇ ਇੰਨੀ ਆਈ ਹੋਈ ਆ ਕਿ ਇਲੈਕਟ੍ਰੋਪਲੇਟਿੰਗ ਦਾ ਪਾਣੀ ਵੀ ਬੁੱਢੇ ਨਾਲੇ 'ਚ ਜਾ ਰਿਹਾ। ਜੇ ਉਹ ਬੁੱਢੇ ਨਾਲੇ 'ਚ ਜਾ ਰਿਹਾ ਤੇ ਕਿਉਂ ਨਹੀਂ ਇੱਥੇ HCL ਵਗੈਰਾ ਪਲਾਂਟ ਸਾਡੀ ਇੰਡਸਟਰੀ ਰਲ ਕੇ ਤੇ ਗੌਰਮੈਂਟ ਅਸੀਂ ਰਲ ਕੇ ਕਿਉਂ ਨਾ ਲਾਈਏ, ਜਿਹਦੇ ਨਾਲ ਹਾਈਡਰੋਕਲੋਰਿਕ ਜਿਹੜਾ ਲਿਕੁਇਡ ਡਿਸਚਾਰਜ ਇਹਨਾਂ ਦਾ ਇੱਕ CTP ਲੱਗਣਾ ਚਾਹੀਦਾ ਹੈਗਾ, ਜਿਹਦੇ ਨਾਲ ਕਿ ਇਲੈਕਟ੍ਰੋਪਲੇਟਿੰਗ ਦਾ ਅਲੱਗ ਤੋਂ ਇੱਕ CTP ਲੱਗੇ, ਜਿਹਦੇ ਨਾਲ ਡਾਈਂਗ ਯੂਨਿਟ ਦਾ ਅਲੱਗ ਚੱਲ ਰਿਹਾ, ਇਹਨਾਂ ਦਾ ਅਲੱਗ ਚੱਲ ਰਿਹਾ। ਮਤਲਬ ਹਰ ਚੀਜ਼ ਸੈਪਰੇਸ਼ਨ ਨਾਲ ਇਹ ਜੇ ਟ੍ਰੀਟਮੈਂਟ ਅਸੀਂ ਕਰਾਂਗੇ ਤਾਂ ਬੁੱਢੇ ਨਾਲੇ ਦੀ ਅਸੀਂ ਸਫਾਈ ਕਰ ਸਕਦੇ ਹਾਂ।
ਸਰ, ਜਿਹੜੀ 1600 ਦੇ ਕਰੀਬ ਫੈਕਟਰੀਆਂ ਦੱਸੀਆਂ, ਉਹ ਸਾਰੀਆਂ ਲਾਇਸੈਂਸ ਪੰਜਾਬ
ਹਾਂ, ਇਹ ਪੂਰੇ ਪੰਜਾਬ ਦੀਆਂ ਨੇ। ਮੈਂ ਹੈਰਾਨ ਆ ਯਾਰ, ਸਿਰਫ ਪੂਰੇ 1600 ਫੈਕਟਰੀਆਂ ਚੋਂ ਸਿਰਫ ਸਿਰਫ ਹਾਂ, ਜਿਹ 'ਚ ਸਿਰਫ 5 ਲੱਖ ਲੀਟਰ ਕਹਿੰਦੇ ਪਾਣੀ ਰੋਜ਼, 4.25 ਲੱਖ ਲੀਟਰ ਪਾਣੀ ਆਉਂਦਾ ਸਾਡੇ ਕੋਲ, ਕਹਿੰਦੇ ਭਾਫਾਂ ਛੁੱਟ ਜਾਂਦਾ।
ਮੈਂ ਉਹੀ ਕਹਿ ਰਿਹਾ ਸੀ, ਇਲੀਗਲ ਜਿਹੜੀਆਂ ਨੇ।
ਯਾਰ, ਕਿਹੜੀਆਂ ਭਾਫਾਂ ਛੁੱਟਦਾ ਪਾਣੀ ਦਾ ਦੱਸੋ?
ਸਰ, ਜਿਹੜੀ ਅਨਆਥੋਰਾਈਜ਼ਡ ਹੈਗੀਆਂ ਨੇ, ਜਿਹੜੀਆਂ ਲਾਇਸੈਂਸ ਜਿਹਨਾਂ ਕੋਲ ਨਹੀਂ ਹੈਗਾ, ਬਹੁਤ ਸਾਰੀਆਂ ਫੈਕਟਰੀਆਂ ਚੱਲ ਰਹੀਆਂ ਨੇ ਉਹਨਾਂ।
ਬਿਲਕੁਲ, ਇੱਕ ਤਾਂ ਡਬਲ ਕਨੈਕਸ਼ਨ ਦੇਖੋ, ਜਿਹੜੀਆਂ ਅਨਆਥੋਰਾਈਜ਼ਡ ਇਲੈਕਟ੍ਰੋਪਲੇਟਿੰਗ ਸਿੱਧੀਆਂ ਬੁੱਢੇ ਨਾਲੇ 'ਚ ਗੇਰਦੀਆਂ ਨੇ ਪਾਣੀ ਨੂੰ, ਉਹਨਾਂ ਦੇ ਉੱਤੇ ਫੌਰੀ ਐਕਸ਼ਨ ਹੋਣਾ ਚਾਹੀਦਾ, ਕਿਉਂਕਿ ਜਿਹੜੇ ਸਹੀ ਕੰਮ ਕਰਦੇ ਆ ਉਹ ਵੀ ਇਸ ਲਪੇਟੇ 'ਚ ਆ ਰਹੇ ਨੇ। ਇਸ ਕਰਕੇ ਜਦੋਂ ਤੱਕ ਇਲੈਕਟ੍ਰੋਪਲੇਟਿੰਗ ਜਿਨ੍ਹਾਂ ਦੇ ਇਹਨਾਂ ਨਾਲ JBR company ਜਿਹੜੀ ਦੱਸਦੇ ਪਏ ਨੇ, ਇਹ 8 ਫੇਸ ਦੇ ਵਿੱਚ ਲੁਧਿਆਣੇ 'ਚ ਆ, ਇੱਕੋ ਹੀ CTP ਆ, ਇੰਨੀ ਮੋਨੋਪੋਲੀ ਹੈ ਇੱਥੇ ਕਿ ਹੋਰ CTP ਲਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਜਾ ਰਹੀ। ਚਨਾਲੋਂ ਹੋਣ ਲੱਗਿਆ ਤੇ ਚਨਾਲੋਂ ਮੈਨੂੰ ਪਤਾ ਰੋਪੜ ਦੇ ਨਾਲ ਕੁਰਾਲੀ ਦੇ ਕੋਲ ਆਹ, ਮੈਨੂੰ ਸਾਰਾ ਪਤਾ, ਠੀਕ ਹੈ, ਉਹ ਹੁਣ ਲੱਗਿਆ।
ਤੇ ਸਰ, ਕਾਰਵਾਈ ਸ਼ੁਰੂ ਕੀਤੀ?
ਇੱਕ 17 ਸਾਲਾਂ ਤੋਂ ਜਿਹੜਾ।
ਬਿਲਕੁਲ, ਇਹਦੀ ਦੇਖੋ ਜੀ, ਇਹਦੀ ਮੈਂ ਵਿਜੀਲੈਂਸ ਇਨਕੁਆਇਰੀ ਕਰਾਊਂਗਾ ਇਸ JBR ਦੀ, ਤੁਹਾਡੇ ਸਾਹਮਣੇ ਮੈਂ ਕਹਿ ਰਿਹਾ। ਇਹਦੀ ਹਰ ਚੀਜ਼ ਚੈੱਕ ਕੀਤੀ ਜਾਏਗੀ, ਔਨ ਰਿਕਾਰਡ ਚੈੱਕ ਕੀਤੀ ਜਾਏਗੀ, ਹਰ ਚੀਜ਼ ਦੇ ਉੱਤੇ ਪਹਿਰਾ ਦਿੱਤਾ ਜਾਏਗਾ, ਇਹਨਾਂ ਦੀਆਂ ਗੱਡੀਆਂ 'ਤੇ ਵੀ, ਇਹਨਾਂ ਦੇ ਪਾਣੀ ਲਿਆਉਣ 'ਤੇ ਵੀ, ਇਹਨਾਂ ਦੇ ਪਾਣੀ ਲਿਜਾਣ 'ਤੇ ਵੀ, ਔਰ ਪਾਣੀ ਕਿੱਥੇ ਇਰੀਗੇਸ਼ਨ ਲਈ ਸੁੱਟਦੇ ਆ ਉਹ ਵੀ ਦੇਖਿਆ ਜਾਏਗਾ, ਔਰ ਇਹਨਾਂ ਦੀ ਆਡਿਟ ਰਿਪੋਰਟ ਇਹਨਾਂ ਦੀ ਕੀ ਕਹਿੰਦੀ ਹੈਗੀ ਆ, 1600 ਜਿਹੜੀਆਂ ਫੈਕਟਰੀਆਂ ਚੱਲਦੀਆਂ ਨੇ, ਕਿੰਨਾ ਰੋਜ਼ ਉਹ ਭੇਜਦੀਆਂ ਨੇ ਪਾਣੀ ਇਹਨਾਂ ਨੂੰ, 1600 ਫੈਕਟਰੀਆਂ ਪੂਰੇ ਪੰਜਾਬ 'ਚੋਂ ਕੋਈ ਛੋਟੀ ਜਿਹੀ ਗੱਲ ਨਹੀਂ ਹੁੰਦੀ। ਸਿਰਫ 4 ਲੱਖ ਪਾਣੀ ਇਕੱਠਾ ਹੁੰਦਾ, ਮੈਂ ਤਾਂ ਮੰਨਦਾ ਨਹੀਂ ਇਸ ਗੱਲ ਨੂੰ, ਔਨ ਰਿਕਾਰਡ ਹੈ, ਠੀਕ ਹੈ ਨਾ? 1600 ਫੈਕਟਰੀ 'ਚੋਂ ਇੱਕ ਇੱਕ ਫੈਕਟਰੀ ਦਾ ਜੇ ਤੁਸੀਂ ਚੈੱਕ ਕਰ ਲਓ, ਉਹਦਾ ਕੀ ਲੀਕੁਇਡ ਡਿਸਚਾਰਜ ਹੈ, ਤੁਹਾਨੂੰ ਉਹ ਵੀ ਡਾਟੇ ਆ ਜਾਣਗੇ, ਇਹਨਾਂ ਦੇ ਆਡਿਟ ਰਿਪੋਰਟ 'ਚ ਹੀ ਆ ਜਾਣੇ ਅੱਗੇ, ਠੀਕ ਹੈ ਨਾ?
ਮੇਰੀ ਇਹ ਪਤਾ ਨਹੀਂ ਕਰ।
ਉਹ ਆਡਿਟ ਰਿਪੋਰਟ ਲਵਾਂਗੇ ਪੋਲਿਊਸ਼ਨ।
ਇੱਕ ਤੁਸੀਂ 17 ਸਾਲ ਵਾਲੀ ਗੱਲ ਕੀਤੀ ਜੀ, ਜਿਹੜੇ ਵਿਅਕਤੀ ਇੱਥੇ ਕੰਮ ਕਰ ਰਹੇ ਨੇ ਬੱਚੇ।
ਹਾਂ ਬਿਲਕੁਲ, ਕੋਈ ਮਿਸਟਰ ਕੀ ਨਾਮ ਲੌਂਗੀਆ ਸੀ, ਇੱਕ ਹੈ ਐਸਪੀ ਸਿੰਘ ਲੌਂਗੀਆ, ਬਹੁਤ ਪੁਰਾਣਾ ਇਹਨੂੰ ਆਪਰੇਟ ਕਰਦੇ ਆ ਰਹੇ ਨੇ ਅੰਦਰ ਰਹਿ ਕੇ। ਤੇ ਹਰ ਚੀਜ਼ ਮੇਰੀ ਨਿਗਾਹ 'ਚ ਆ, ਮੈਂ ਹਰ ਚੀਜ਼ ਦੀ ਸਟੱਡੀ ਕੀਤੀ ਹੋਈ ਹੈ, ਕਿਉਂਕਿ ਮੈਂ ਬਤੌਰ ਚੇਅਰਮੈਨ ਵੀ ਰਿਹਾ PSIC ਦਾ। ਇਸ ਕਰਕੇ ਮੈਨੂੰ ਉਸ ਚੀਜ਼ ਦੀ ਵੀ ਨੌਲੇਜ ਹੈਗੀ ਹੈ ਕਿ ਕਿੱਥੇ ਕੀ ਕੀ ਗੜਬੜੀਆਂ ਹੋਈਆਂ ਹੋਈਆਂ ਨੇ। ਸਾਡੀ ਬਿਮਾਰੀ ਦੀ ਜੜ੍ਹ ਇੱਥੋਂ ਸ਼ੁਰੂ ਹੁੰਦੀ ਹੈ, 8 ਫੇਜ਼ ਤੋਂ, ਸਾਫ਼ ਜਿਹੀ ਗੱਲ ਆ। ਕਿਸ ਤਰੀਕੇ ਨਾਲ ਹੁੰਦੀ ਆ, ਇਹ ਆਉਣ ਵਾਲਾ ਸਮਾਂ ਦੱਸੂ।
ਸਰ ਕੰਸੈਂਟ ਜਿਹੜੀ ਕਿੰਨੀ ਦਿੱਤੀ ਹੋਈ ਹੈ ਪ੍ਰਦੂਸ਼ਣ ਕੰਟਰੋਲ ਬੋਰਡ ਨੇ,
ਜਿਹੜਾ ਪਾਣੀ
ਹਾਂਜੀ, ਮੈਂ ਉਹੀ ਹੈਰਾਨ ਆ ਵੀ 0.5 ਤਾਂ ਇਹਨਾਂ ਕੋਲ MLD ਦਾ ਹੈਗਾ ਹੀ ਹੈ ਕਪੈਸਿਟੀ, ਤੇ 8-9 MLD ਦਾ ਕਹਿੰਦੇ ਜੀ ਅਸੀਂ ਅਪਲਾਈ ਕਰਤਾ।
ਜਿਹੜੀ 1600 ਇੰਡਸਟਰੀ ਹੈਗੀ ਹੈ?
ਹੁਣ ਕੀ 0.8 ਦਾ ਵੀ ਇਹ ਦੇਖਣਾ ਪੈਣਾ ਵੀ ਕੀ ਇਹਨਾਂ ਨੇ ਉਹ ਮਸ਼ੀਨਾਂ ਵੀ ਲਾਈਆਂ ਨੇ ਜਾਂ ਸਿਰਫ ਕਾਗਜ਼ੀ ਪੱਤਰੀ ਸਾਰਾ ਕੁਛ ਹੋ ਰਿਹਾ ਹੈਗਾ।
ਪੁਆਇੰਟ
ਇਹ ਇੱਕ ਬਹੁਤ ਵੱਡਾ ਇੱਕ ਇੱਥੇ ਨੈਕਸਸ ਹੈਗਾ, ਉਸ ਨੈਕਸਸ ਨੂੰ ਖੋਲ੍ਹਣਾ ਸਾਡਾ ਫਰਜ਼ ਬਣਦਾ, ਕਿਉਂਕਿ ਇੱਥੇ ਲੋਕਾਂ ਦੀਆਂ, ਪੰਜਾਬ ਦੇ ਲੋਕਾਂ ਦੀਆਂ ਜ਼ਿੰਦਗੀਆਂ ਦਾ ਸਵਾਲ ਆ। ਲੋਕਾਂ ਨੂੰ ਕੈਂਸਰ ਹੋ ਰਿਹਾ, ਕਾਲਾ ਪੀਲੀਆ ਹੋ ਰਿਹਾ ਹੈਗਾ, ਤੇ ਅਸੀਂ ਤਾਂ ਜ਼ਮੀਨੀ ਪੱਧਰ ਤੋਂ ਜਿੱਥੋਂ ਜਿੱਥੋਂ ਸਾਨੂੰ ਲੀਕੇਜ ਹੋ ਰਹੀ ਹੈਗੀ ਆ ਬੁੱਢੇ ਨਾਲੇ 'ਚ, ਇੱਦਾਂ ਦਾ ਮਤਲਬ ਤੁਸੀਂ ਕੰਪੋਨੈਂਟ ਜਿਹੜੇ ਲੋਕ ਮਾਰੂ ਕੰਪੋਨੈਂਟ ਨੇ, ਜ਼ਹਿਰੀਲੇ ਕੰਪੋਨੈਂਟ ਨੇ, ਉਹਨਾਂ ਨੂੰ ਅਸੀਂ ਕਿਸ ਤਰੀਕੇ ਨਾਲ ਇਹਨਾਂ ਤੋਂ ਸੈਪਰੇਟ ਕਰਨਾ, ਇਹਨਾਂ ਦੇ HCl plant ਲੱਗਣ, ਹਾਈਡਰੋਕਲੋਰਿਕ ਲਿਕੁਇਡ ਦੇ ਜਿਹੜੇ CTP plant ਲੱਗਣ, ਪਲੱਸ ਇਹ ਆਪਣੇ ਆਪਣੇ ਯੂਨਿਟਸ ਦੇ ਹਿਸਾਬ ਨਾਲ ਇਹਨਾਂ ਵੀ ਦੇਖਿਆ ਜਾਏਗਾ।
ਤੇ
ਇਹ 'ਤੇ ਬੜੀ ਕੰਮ ਕਰਨ ਦੀ ਲੋੜ ਆ ਤੇ ਇਹਦੇ 'ਚ ਸਿੱਧੇ ਤੌਰ 'ਤੇ ਪੋਲਿਊਸ਼ਨ ਬੋਰਡ ਨਾਲ ਜ਼ਿੰਮੇਵਾਰ ਆ, 101% ਨਾਲ ਜ਼ਿੰਮੇਵਾਰ ਆ।
ਕੋਈ ਅਧਿਕਾਰੀ ਸਰ ਪਹੁੰਚਿਆ ਨਹੀਂ?
ਹੈ ਬਿਲਕੁਲ, ਇਸ ਲਈ ਨਹੀਂ ਪਹੁੰਚੇ ਨਾ, ਆ ਰਹੇ ਆ, ਜਾ ਰਹੇ,
ਤੁਸੀਂ ਬੁਲਾਇਆ ਵੀ ਸੀ, ਕੋਈ ਅਧਿਕਾਰੀ ਨਹੀਂ ਆਇਆ।
ਲੱਗਦਾ ਜੀ ਕਾਰਪੋਰੇਸ਼ਨ ਦਾ ਵੀ ਮਿਲੀ ਭਗਤ ਹੋ ਸਕਦੀ ਹੈ।
ਕੋਈ ਗੱਲ ਨਹੀਂ। ਸਭ ਤੋਂ ਪਹਿਲਾਂ ਪੋਲਿਊਸ਼ਨ ਬੋਰਡ, ਉਹਨਾਂ ਨੇ ਇਹ ਸਾਰਾ, ਔਰ ਇੱਥੇ ਜਿੰਨੇ EMPLOYEES ਨੇ, ਮੇਰਾ ਖਿਆਲ ਜੋ ਮੇਰੀ ਜਾਣਕਾਰੀ ਮੁਤਾਬਕ, ਤੁਸੀਂ ਦੱਸੋ ਜੀ, ਸਾਰੇ ਰਿਟਾਇਰਡ ਪੋਲਿਊਸ਼ਨ ਆਫੀਸਰ ਚੋਂ ਕਿੰਨੇ ਪੁਲਿਸ ਆਫੀਸਰ ਵੀ ਰਿਟਾਇਰ ਇੱਥੇ ਹੈਗੇ ਨਾ ਪੋਲਿਊਸ਼ਨ ਬੋਰਡ ਤੋਂ?
ਇੱਕ ਹੈ ਜੀ, ਇੱਕ ਓਨਲੀ ਵਨ ਮਿਸਟਰ ਜਿੰਦਰ, ਇੱਕੋ ਹੀ ਹੈ।
ਹੈ ਕੌਣ ਨੇ ਉਹ? ਇੱਕੋ ਹੀ ਹੈ, ਚਲੋ। ਬੇਸਿਕਲੀ ਇਸ ਪਲਾਂਟ ਨੂੰ ਪੋਲਿਊਸ਼ਨ ਬੋਰਡ ਹੀ ਆਪਰੇਟ ਕਰ ਰਿਹਾ ਹੈਗਾ ਗਲਤ ਤਰੀਕੇ ਨਾਲ। ਬਸ, thank you.
ਇਹ
ਉਹ ਕਹਿੰਦੇ ਰਲ ਮਿਲ ਕੇ ਕੰਮ ਕਰਾਂਗੇ ਵੀ ਮੈਂ ਐਮਐਲਏ ਨਾਲ ਗੱਲਬਾਤ
ਚਲੋ ਚਲੋ, ਚੱਕਣੇ ਚਾਹੀਦੇ ਆ, MP ਨੇ ਸਾਡੇ ਯਾਰ, ਕਿਉਂ ਨਹੀਂ ਚੱਕਣੇ?
ਕਹਿੰਦੇ ਰਲ ਮਿਲ ਕੇ ਕੰਮ ਕਰਾਂਗੇ।
ਉਹਨਾਂ ਦੀ ਜ਼ਿੰਮੇਵਾਰੀ ਉਨੀ ਹੈ ਜਿੰਨੀ ਸਾਡੀ ਹੈ। ਮੈਂ ਧੰਨਵਾਦ ਕਰਦਾ ਰਾਜਾ ਜੀ ਦਾ ਕਿ ਉਹ ਵੀ ਬੁੱਢੇ ਨਾਲੇ ਦੇ ਉੱਤੇ ਸੀਰੀਅਸ ਹੋਏ ਨੇ ਤੇ ਕੰਮ ਕਰਨਾ ਚਾਹੀਦਾ, ਕਿਉਂਕਿ ਉਹਨਾਂ ਨੂੰ ਲੋਕਾਂ ਨੇ ਚੁਣਿਆ, ਵੋਟਾਂ ਪਾਈਆਂ ਤੇ ਮੈਨੂੰ ਵੀ ਵੋਟਾਂ ਪਾਈਆਂ ਨੇ।
ਕਹਿੰਦੇ ਰਲ ਮਿਲ ਕੇ ਇਕੱਠੇ ਮੀਟਿੰਗ।
ਰਲ ਮਿਲ ਕੇ, ਇੱਥੇ ਕੋਈ ਸਿਆਸਤ ਨਹੀਂ ਹੈ।
ਓਕੇ ਜੀ।
ਸਾਰੀਆਂ ਸਾਰੀਆਂ ਪਾਰਟੀਆਂ ਜੀ ਆਇਆਂ ਨੂੰ ਆਉਣ ਔਰ ਇਸ ਮੁੱਦੇ ਦੇ ਉੱਤੇ ਇਹਦਾ ਹੱਲ ਅਸੀਂ ਕੱਢਾਂਗੇ ਸਾਰੇ ਰਲ ਕੇ। ਤੇ ਮੈਂ ਸਾਰਿਆਂ ਨੂੰ ਅਪੀਲ ਵੀ ਕਰਦਾ, ਇੱਥੇ ਕੋਈ ਰਾਜਨੀਤੀ ਨਹੀਂ ਹੈ, ਇਹਦੇ ਉੱਤੇ ਸਿਰਫ ਲੋਕਾਂ ਨੂੰ ਬਚਾਉਣ ਦੀ ਇੱਕ ਸਾਡੀ ਹੈਗੀ ਆ ਮਿਹਨਤ ਕਰ ਰਹੇ ਅਸੀਂ ਲੋਕ, ਤੇ ਉਹਦੇ ਲਈ ਅਸੀਂ ਜੋ ਧਈਆ ਮਾਰਿਆ, ਮੈਨੂੰ ਉਮੀਦ ਆ ਸਾਰੇ ਲੀਡਰ, ਸਾਰੇ ਪਾਰਟੀਆਂ ਦੇ ਲੀਡਰ ਸਾਹਿਬਾਨ ਇਹਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਣਗੇ। Thank you, thank you.
MLA Sahib, Vigilance ਜਾਂਚ ਦੀ ਤੁਸੀਂ ਗੱਲ ਕਹੀ ਸੀ, ਕਿੱਥੇ ਤੱਕ ਉਹ ਜਾਂਚ ਪਹੁੰਚੀ ਹੈ?
ਹਾਂਜੀ,
ਰਾਹੁਲ ਮੋਬਾਈਲ ਕਿੱਥੇ?
ਕਿਉਂਕਿ ਤੁਸੀਂ ਹੁਣ
ਦੇਖੋ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਲਿਖ ਕੇ ਭੇਜ ਚੁੱਕੇ ਆ ਦੋ ਕਮੇਟੀਆਂ, ਇੱਕ ਕਮੇਟੀ ਮੇਰੇ ਵਾਲੀ ਲੋਕਲ ਗਵਰਨਮੈਂਟ ਦੀ, ਇੱਕ ਕਮੇਟੀ ਬੁੱਢੇ ਨਾਲੇ ਦੀ। ਦੋਨਾਂ ਨੇ ਅਸੀਂ ਸਿਫਾਰਿਸ਼ ਕਰਤੀ ਹੈ ਵੀ ਇਹਦੀ ਪੂਰੀ ਵਿਜੀਲੈਂਸ ਜਾਂਚ ਜਾਂ ਇਹਦੀ ਸੀਬੀਆਈ ਔਰ ਜੁਡੀਸ਼ਰੀ ਇਹਦੀ ਪੈਰਲਲ ਕਰਾਓ, ਠੀਕ ਆ। ਉਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਇਸ ਟਾਈਮ ਥੋੜ੍ਹੇ ਜਿਹੇ ਬਿਮਾਰ ਨੇ, ਠੀਕ ਹੋ ਜਾਣਗੇ ਤੇ ਉਹ ਵੀ ਹੋ ਜਾਏਗਾ।
ਐਮਐਲਏ ਸਾਹਿਬ, ਇੱਕ ਸਵਾਲ ਇਹ ਵੀ ਆ ਜਾਂਦਾ, ਤੁਸੀਂ ਇਕੱਲੇ ਇਸ ਆਵਾਜ਼ ਨੂੰ ਚੁੱਕ ਰਹੇ ਹੋ, ਕਿਤੇ ਨਾ ਕਿਤੇ ਵਿਰੋਧੀ ਜਿਹੜੇ ਹੈਗੇ ਉਹ ਸਵਾਲ ਚੁੱਕ ਰਹੇ ਨੇ, ਚਾਹੇ ਵਾਤਾਵਰਨ ਪ੍ਰੇਮੀ ਨੇ, ਉਹ ਵੀ ਕਹਿ ਰਹੇ ਨੇ ਕਿ ਇੰਡਸਟਰੀ ਦੇ ਹੱਕ ਦੇ ਵਿੱਚ ਤੁਸੀਂ ਖੜੇ ਹੋ।
ਯਾਰ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਬਾਕੀਆਂ ਦਾ ਮੈਨੂੰ ਨਹੀਂ ਪਤਾ।
ਬਾਕੀ ਐਮਐਲਏ ਕਿਉਂ ਸਾਥ ਨਹੀਂ ਦੇ ਰਹੇ ਬੁੱਢੇ ਨਾਲੇ ਨੂੰ ਸਾਫ਼ ਕਰਨ?
ਮੈਂ ਜਿਹੜੇ ਵੀ ਜਥੇਬੰਦੀਆਂ, ਪਹਿਲੀਆਂ ਗੱਲ ਉਹ ਸਤਿਕਾਰਯੋਗ ਨੇ ਸਾਡੇ ਲਈ, ਉਹ ਵੀ ਬੁੱਢੇ ਨਾਲੇ ਨੂੰ ਸਾਫ਼ ਕਰਨ ਲਈ ਉਹ ਵੀ ਵਚਨਬੱਧ ਨੇ, ਉਹ ਕਰ ਰਹੇ ਨੇ। ਪਰ ਮੈਂ ਇੱਕ ਬਤੌਰ ਨੁਮਾਇੰਦਾ ਚੁਣਿਆ ਹੋਣ ਕਰਕੇ ਮੈਨੂੰ ਇੰਡਸਟਰੀ ਨੇ ਵੋਟਾਂ ਪਾਈਆਂ, ਮੈਨੂੰ ਕਾਰੋਬਾਰੀਆਂ ਨੇ ਪਾਈਆਂ, ਮੈਨੂੰ ਆਮ ਕਿਸਾਨਾਂ ਨੇ ਵੀ ਪਾਈਆਂ, ਆਮ ਮਜ਼ਦੂਰਾਂ ਨੇ ਵੀ ਪਾਈਆਂ, ਆਮ ਵਪਾਰੀਆਂ ਨੇ ਪਾਈਆਂ, ਆਮ ਲੋਕਾਂ ਨੇ ਵੀ ਪਾਈਆਂ, ਤਾਂ ਹੀ ਗੁਰਪ੍ਰੀਤ ਗੋਗੀ ਐਮਐਲਏ ਬਣਿਆ। ਮੈਂ ਕਿਸੇ ਨਾਲ ਇੱਕ ਪਾਸੇ ਝੁੱਕ ਕੇ ਕਿਸੇ ਦਾ ਨੁਕਸਾਨ ਨਹੀਂ ਕਰਾਂਗਾ। ਜਿਹੜੀ ਆਹ ਇਹਨਾਂ ਦੇ ਇੰਡਸਟਰੀ ਦੇ ਨਾਲ ਵੀ ਅਸੀਂ ਉਨੇ ਹੀ ਖੜ੍ਹੇ ਹਾਂ ਜਿੰਨੇ ਅਸੀਂ ਬਾਕੀ ਲੋਕਾਂ ਨਾਲ ਖੜ੍ਹੇ ਹਾਂ।
ਸਰ, ਉਹ ਕਹਿ ਰਹੇ ਕਿ ਇੰਡਸਟਰੀ
ਬਾਕੀ ਐਮਐਲਏ ਦਾ ਸਾਥ ਦੀ ਗੱਲ ਆ
ਬਾਕੀ ਐਮਐਲਏ ਸਾਹਿਬ ਨੇ।
ਬੰਦ, ਕਹਿੰਦੇ ਇੰਡਸਟਰੀ ਬੰਦ ਕਰ ਦਿਆਂਗੇ, ਵੀ ਜਿਹੜੀ ਡਾਈਂਗ ਇੰਡਸਟਰੀ ਆ ਮੁਕੰਮਲ ਪਾਬੰਦੀ ਲਾਈ ਜਾਵੇ ਉਸ ਤੇ, ਬੰਦ ਲਾ ਦਿਆਂਗੇ ਕਹਿੰਦੇ ਜੀ।
ਇਸ ਤਰ੍ਹਾਂ ਇਸ ਤਰ੍ਹਾਂ ਇਸ ਇਸ ਤਰ੍ਹਾਂ ਹੁੰਦਾ, ਮੇਰੀ ਗੱਲ ਸੁਣੋ, ਕਿਸੇ ਦੇ ਕਹਿਣ ਨਾਲ ਕੁਛ ਨਹੀਂ ਹੁੰਦਾ, ਪਹਿਲੀ ਗੱਲ, ਠੀਕ ਹੈ। ਮੈਂ ਜੋ ਅੱਜ ਆਹ ਕੰਮ ਕਰ ਰਿਹਾ, ਇਹ ਇੰਡਸਟਰੀ ਦੀ ਬਿਹਤਰੀ ਲਈ ਕਰ ਰਿਹਾ, ਲੋਕਾਂ ਦੀਆਂ ਜਾਨਾਂ ਬਚਾਉਣ ਲਈ ਕੰਮ ਕਰ ਰਿਹਾ, ਠੀਕ ਹੈ। ਜੋ ਇੱਥੇ ਨੈਕਸਸ ਚੱਲ ਰਿਹਾ, ਤੁਹਾਡੇ ਸਾਹਮਣੇ ਆ ਜਾਣਾ ਹੌਲੀ ਹੌਲੀ ਸਾਰਾ, ਠੀਕ ਹੈ।
ਸਰਕਾਰ ਨੂੰ 2.5 ਸਾਲ ਹੋ ਗਏ ਜੀ, ਕਾਰਵਾਈ ਫਿਰ ਕਿਉਂ, ਮਤਲਬ ਤੁਸੀਂ ਹੁਣ ਜਿਵੇਂ ਲਗਾਤਾਰ ਤੁਸੀਂ ਜ਼ਿਕਰ ਕਰ ਰਹੇ ਹੋ, ਤੁਸੀਂ 3 ਮਹੀਨਿਆਂ ਤੋਂ ਤੁਸੀਂ ਜ਼ਿਕਰ ਕਰ ਰਹੇ ਹੋ ਜੀ।
ਆ ਯਾਰ ਲੱਗੇ ਤਾਂ ਸਰਕਾਰ ਹੀ ਕਰ ਰਹੀ ਆ, ਸਰਕਾਰ ਦਾ ਨੁਮਾਇੰਦਾ ਹੀ ਕਰ ਰਿਹਾ ਨਾ। ਕੋਈ ਨਹੀਂ, ਮਿਹਨਤ ਕਰ ਰਿਹਾ ਨਾ। ਇੱਕ ਸੀ ਨਾ ਉਹ ਇੱਕ ਛੋਟੀ ਜਿਹੀ ਕੀੜੀ ਸੀ, ਚੜ੍ਹ ਜਾਂਦੀ ਸੀ, ਡਿੱਗ ਪੈਂਦੀ, ਚੜ੍ਹ ਜਾਂਦੀ, ਡਿੱਗ ਪੈਂਦੀ, ਅਖੀਰ 'ਚ ਉਹ ਮੰਜ਼ਿਲ 'ਤੇ ਪਹੁੰਚ ਗਈ ਸੀ ਨਾ। ਮੈਂ ਵੀ ਛੋਟੀ ਜਿਹੀ ਕੀੜੀ ਆ, ਮੈਂ ਕੋਸ਼ਿਸ਼ ਕੋਸ਼ਿਸ਼ ਕਰਕੇ ਪਹਾੜ 'ਤੇ ਚੜ੍ਹ ਜੂੰਗਾ, ਚਿੰਤਾ ਨਾ ਕਰੋ। Thank you.
ਬਹੁਤ ਵਧੀਆ।
ਸਰ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੈਂ ਪ੍ਰਦੀਪ ਸਿੰਘ ਜੀ, ਟੈਕਨੀਕਲ ਡਾਇਰੈਕਟਰ ਹਾਂ ਜੇਜੀਆਰ ਦੇ ਵਿੱਚ।
ਸਰ, ਅੱਜ ਐਮਐਲਏ ਸਰ।
ਮਾਨਯੋਗ ਐਮਐਲਏ ਸਾਹਿਬ ਨੇ ਜੋ ਬਿਆਨ ਦਿੱਤੇ ਹੈ, ਮੈਂ ਉਹਦੇ ਬਾਰੇ ਆਪਣਾ ਬਿਆਨ ਦੇਣਾ ਚਾਹੁੰਦਾ। ਨੰਬਰ 1 ਤਾਂ ਜਿਹੜਾ ਜ਼ਿਆਦਾ ਸਵਾਲ ਕੀਤਾ ਗਿਆ ਕਿ ਜਿਹੜੇ 17 ਸਾਲ ਤੋਂ ਜਾਂ ਇਹ ਅਸੀਂ ਕੰਮ ਨੂੰ ਕਰ ਰਹੇ ਹਾਂ ਲਗਾਤਾਰ, ਇਹ ਕਿਉਂ ਇਹ ਲਗਾਤਾਰ ਕੀਤਾ ਜਾ ਰਿਹਾ? ਇਹ ਪਲਾਂਟ ਜਿਹੜਾ ਸੀ, ਜਦੋਂ ਪੀਐਸਆਈਸੀ ਨੇ ਦਿੱਤਾ, ਇਹ ਬਾਇਓਲੋਜੀਕਲ ਟ੍ਰੀਟਮੈਂਟ ਪਲਾਂਟ ਸੀ। ਉਸ ਤੋਂ ਬਾਅਦ ਅਸੀਂ ਇਹਨੂੰ ਜ਼ੀਰੋ ਲਿਕੁਇਡ ਡਿਸਚਾਰਜ ਕੀਤਾ ਸਾਡੇ ਪ੍ਰਿੰਸੀਪਲ ਸੈਕਟਰੀ ਸਾਹਿਬ ਦੇ ਹੁਕਮਾਂ ਦੇ ਅਕੋਰਡਿੰਗਲੀ। ਫਿਰ ਇਹ ਪਹਿਲਾਂ 200 KL ਦਾ ਪਲਾਂਟ ਬਣਾਇਆ, ਇੰਡਸਟਰੀਆਂ ਵਧੀਆਂ। ਉਸ ਤੋਂ ਬਾਅਦ ਸਰਕਾਰ ਨੇ ਕਿਹਾ ਕਿ ਤੁਸੀਂ ਇਹਨੂੰ ਜਦੋਂ ਇਹਦੀ ਕਪੈਸਿਟੀ ਵਧਾਓ, ਕਿਉਂਕਿ ਸਰਕਾਰ ਇਹਦੇ 'ਤੇ ਜਿਹੜੀ ਲੈਟਸ ਬਾਡੀ ਬਣੀ ਹੋਈ ਹੈ, ਉਹਦੇ ਕੋਲ ਇਨਵੈਸਟਮੈਂਟ ਲਈ ਇੰਨੇ ਪੈਸੇ ਨਹੀਂ ਹੈ ਕਿ ਪਲਾਂਟ ਦੀ ਕਪੈਸਿਟੀ ਵਧਾਈ ਜਾ ਸਕੇ। ਅਕੋਰਡਿੰਗਲੀ ਜਿਹੜਾ ਉਹਨਾਂ ਨੇ ਸਾਨੂੰ ਹੀ ਇਹ ਕਿਹਾ ਕਿ ਤੁਸੀਂ ਇਹਦੀ ਕਪੈਸਿਟੀ ਵਧਾਓ ਤੇ ਜਿਹੜਾ ਇਨਵੈਸਟਮੈਂਟ ਹੋਏਗੀ ਉਹ ਜੇਬੀਆਰ ਕਰੇਗਾ। ਉਸ ਇਨਵੈਸਟਮੈਂਟ ਦੇ ਅਗੇਂਸਟ ਸਾਨੂੰ ਟਾਈਮ ਦਿੱਤਾ ਗਿਆ, ਪਹਿਲੀ ਵਾਰੀ ਵੀ, ਦੂਜੀ ਵਾਰੀ ਵੀ, ਤੀਜੀ ਵਾਰੀ।
ਤੇ ਜਿਹੜਾ ਹੈਗਾ ਇਸ ਕਰਕੇ ਅਸੀਂ ਜਿਹੜਾ ਟਾਈਮ ਹੈ ਉਹ ਇਨਵੈਸਟਮੈਂਟ ਦੇ ਅਗੇਂਸਟ ਸਾਨੂੰ ਸਰਕਾਰ ਨੇ ਦਿੱਤਾ। ਅਸੀਂ ਕੋਈ ਇਹ ਨਹੀਂ ਕਿ ਇੱਕ ਵਾਰੀ ਲੈ ਕੇ ਤੇ ਅਸੀਂ 15 ਸਾਲ ਵਾਸਤੇ ਕੋਈ ਵੀ ਏਜੰਸੀ ਲੱਗਦੀ ਹੈ, ਸਰਕਾਰ ਲਾਉਂਦੀ ਹੈ ਤੇ ਅਸੀਂ ਉਹਦੇ ਅਕੋਰਡਿੰਗਲੀ ਕੰਮ ਕਰਦੇ ਹਾਂ ਸਰਕਾਰ ਦੀਆਂ ਇੰਸਟਰਕਸ਼ਨ ਦੇ ਮੁਤਾਬਕ।
ਸਰ, ਸਵਾਲ ਕਰ ਰਹੇ ਮੋਨੀਟਰਿੰਗ ਕਮੇਟੀ ਹੈ ਵੀ ਉਹਦੇ ਜਿਹੜੇ ਕਮੇਟੀ ਦੇ ਮੈਂਬਰ ਨੇ ਉਹ ਕਿਉਂ ਨਹੀਂ ਬਦਲੇ ਗਏ ਪਿਛਲੇ 16-17 ਸਾਲ ਤੋਂ?
ਮੋਨੀਟਰਿੰਗ ਕਮੇਟੀ ਦੇ ਜਿਹੜੇ ਜੀ ਲੈਟਸ ਦੇ ਪਹਿਲਾਂ ਇਲੈਕਸ਼ਨ ਹੋਏ, ਫੇਰ ਇਲੈਕਸ਼ਨ ਹੋਏ ਸੀ, ਉਹਦੇ ਆਲਰੇਡੀ ਹੋ ਚੁੱਕੇ ਆ। ਉਹ ਜਿਹੜੀ ਬਾਡੀ ਹੈ ਸਾਡੀ, ਉਹ 3 ਸਾਲ ਵਾਸਤੇ ਬਣਦੀ ਹੈ, ਉਸ ਤੋਂ ਬਾਅਦ ਫੇਰ ਨਵੇਂ ਇਲੈਕਸ਼ਨ ਹੁੰਦੇ ਨੇ, ਹਰ ਵਾਰੀ ਨਵੇਂ ਹੁੰਦੇ ਨੇ। ਹੁਣ ਇਹ ਜਦੋਂ ਦੀ ਐਕਚੁਅਲੀ ਕੀ ਹੋਇਆ ਕਿ ਜਿਹੜੀ ਡੈਥ ਹੋ ਗਈ ਸੀ ਸਾਡੇ ਸੀਓ ਸਾਹਿਬ ਦੀ, ਉਸ ਤੋਂ ਬਾਅਦ ਫਿਰ ਇਹ ਕਮੇਟੀ ਹਜੇ ਐਜ਼ it ਸਰਕਾਰ ਦੇ ਕੋਲ ਹੈ। ਜਿਹੜੇ ਸਾਡੇ ਡਾਇਰੈਕਟਰ ਇੰਡਸਟਰੀ ਸਾਹਿਬ ਨੇ, ਉਹ ਇਸ ਵੇਲੇ ਸਾਡੇ ਸੀਓ ਨੇ ਤੇ ਬਾਕੀ ਉਹਨਾਂ ਨੇ ਨੋਮੀਨੇਟ ਮੈਂਬਰ ਕੀਤੇ ਹੋਏ ਨੇ, ਉਹ ਸਾਰਾ ਦੇਖ ਰੇਖ ਕਰ ਰਹੇ ਨੇ ਤੇ ਅਕੋਰਡਿੰਗਲੀ ਚੱਲ ਰਿਹਾ। ਅਜੇ ਉਹਨਾਂ ਨੇ ਇਲੈਕਸ਼ਨ ਦੁਬਾਰਾ ਹੋਣਗੇ, ਫਿਰ ਸਾਡੀ ਕਮੇਟੀ ਜਿਹੜੀ ਲਾਈਵ ਹੋ ਜਾਏਗੀ, ਉਹ ਨਵੀਂ ਕਮੇਟੀ ਆਏਗੀ, ਉਹਦੇ ਅਕੋਰਡਿੰਗਲੀ ਜਿਹੜਾ ਸਾਰਾ ਉਹ ਸਰਕਲ ਹੈ।
ਠੀਕ ਹੈ। ਇੱਕ ਵਿਜੀਲੈਂਸ ਦੀ ਜਾਂਚ ਦੀ ਮੰਗ ਕੀਤੀ ਜਾਂਦੀ ਹੈ।
ਹਾਂਜੀ, ਵਿਜੀਲੈਂਸ ਜਾਂਚ ਦੀ ਕੋਈ ਪ੍ਰੋਬਲਮ ਤੁਹਾਨੂੰ ਦੱਸ ਰਿਹਾ ਜੀ, ਜਿਹੜਾ ਹੈਗਾ ਸਾਨੂੰ ਕੋਈ ਦਿੱਕਤ ਨਹੀਂ। ਅਸੀਂ ਜਿਹੜਾ ਪਾਣੀ ਲੈਂਦੇ ਹਾਂ ਜੀ, ਜਿਹੜਾ ਸਾਡਾ ਪਾਣੀ ਸਾਡੇ ਕੋਲ ਆਉਂਦਾ, ਉਹ ਪਾਣੀ ਅਸੀਂ ਲਿਆ ਕੇ ਉੱਥੋਂ ਮਿਣਤੀ ਕਰਦੇ ਹਾਂ ਜੀ। ਉੱਥੋਂ ਜੋ ਚੱਕ ਕੇ ਉਹਨੂੰ ਮਿਣ ਕੇ ਅਸੀਂ ਉਸੇ ਵੇਲੇ ਪਰਚੀ ਕੱਟਦੇ ਹਾਂ। ਉਹ ਪਰਚੀ ਆਨਲਾਈਨ ਹੁੰਦੀ ਹੈ। ਉਹ ਜਿਹੜੀ ਆਨਲਾਈਨ ਪਰਚੀ ਹੈ, ਪੋਲਿਊਸ਼ਨ ਕੰਟਰੋਲ ਬੋਰਡ ਕੋਲ ਵੀ ਜਾਂਦੀ ਹੈ। ਉਹਦੀ ਜਦੋਂ ਮਰਜ਼ੀ ਗੱਡੀ ਦੀ ਇੰਸਪੈਕਸ਼ਨ ਕਰਦੇ ਨੇ, ਰੈਗੂਲਰ ਜਾਂ ਇੰਟਰਮਿਟੈਂਟ, ਜਦੋਂ ਕਰਨੀ ਹੁੰਦੀ ਕਰ ਲੈਂਦੇ ਨੇ। ਫਿਰ ਸਾਡੇ ਕੋਲ ਇੱਥੇ ਪਾਣੀ ਆਉਂਦਾ, ਅਸੀਂ ਵੀ ਉਹਦੀ ਚੈਕਿੰਗ ਕਰਦੇ ਹਾਂ। ਉਹ ਪਰਚੀਆਂ ਦੇ ਅਕੋਰਡਿੰਗਲੀ ਪਾਣੀ ਜਿਹੜਾ ਸਾਡਾ ਇੱਥੇ ਆ ਜਾਂਦਾ, ਟਰੀਟ ਹੁੰਦਾ। ਟਰੀਟ ਹੋ ਕੇ ਉਹਦਾ ਜ਼ੀਰੋ ਲਿਕੁਇਡ ਡਿਸਚਾਰਜ ਵਾਸਤੇ ਟਰੀਟ ਹੁੰਦਾ। ਅਸੀਂ ਆਰਓ 'ਚ ਪਾਣੀ ਕੱਢਦੇ ਹਾਂ। ਜਿਹੜਾ ਆਰਓ ਦਾ ਪਾਣੀ ਹੈ, ਜਿਹੜਾ ਕਿ ਇਕੁਅਲੀ ਪੀਣ ਦੇ ਲਾਇਕ ਵਰਗਾ ਪਾਣੀ ਹੁੰਦਾ, ਉਹ ਪਾਣੀ ਅਸੀਂ ਆਪਣੀਆਂ ਗੱਡੀਆਂ 'ਚ ਪਾ ਕੇ ਉਹਨੂੰ ਅਸੀਂ ਜਿਹੜਾ ਇੱਕ ਤਾਂ ਸਮਰਾਲਾ ਚੌਂਕ ਤੋਂ ਲੈ ਕੇ ਸਮਰਾਲਾ ਦਾ ਜਿਹੜਾ ਟੋਲ ਟੈਕਸ ਬੈਰੀਅਰ ਹੈ, ਉੱਥੇ ਤੱਕ ਜੋ ਸੈਂਟਰ ਵਰਜ ਹੈ, ਉਹ 'ਤੇ ਅਸੀਂ ਪਾਣੀ ਜਿਹੜਾ ਸਾਰਾ ਦਿੰਦੇ ਹਾਂ। ਤੁਸੀਂ ਉਹਦੇ ਬੂਟੇ ਵੈਸੇ ਚੰਡੀਗੜ੍ਹ ਜਾਓ ਜਰਾ ਤਸ਼ਰੀਫ ਲੈ ਕੇ, ਤੁਹਾਨੂੰ ਪਤਾ ਲੱਗੇਗਾ ਕਿ ਚੰਡੀਗੜ੍ਹ ਦੇ ਜਿੱਥੇ ਤੱਕ ਅਸੀਂ ਸਾਡਾ ਟੋਲ ਟੈਕਸ ਬੈਰੀਅਰ ਹੈ, ਉੱਥੇ ਤੱਕ ਬੂਟਿਆਂ ਦੀ ਕੰਡੀਸ਼ਨ ਤੇ ਉਹ ਤੋਂ ਪਰਾਂ ਬੂਟਿਆਂ ਦੀ ਕੰਡੀਸ਼ਨ ਤੁਹਾਨੂੰ ਆਪੇ ਫਰਕ ਨਜ਼ਰ ਆ ਜਾਏਗਾ ਕਿ ਅਸੀਂ ਪਾਣੀ ਜਦੋਂ ਜਾਓਗੇ, ਤੁਹਾਨੂੰ ਕੋਈ ਨਾ ਕੋਈ ਗੱਡੀ ਸਾਡੀ ਇਸ ਖੱਬੇ ਸੱਜੇ ਪਾਸੇ ਖੜੀ ਮਿਲੂਗੀ ਜਿਹੜੀ ਕਿ ਪਾਣੀ ਪਾਉਂਦੀ ਹੋਊ।
ਓਕੇ, ਧੰਨਵਾਦ। ਓਕੇ।
ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਸਾਰਾ ਪਾਣੀ ਜੀ ਇਹ ਲਿਜਾ ਕੇ ਇਹ ਅਸੀਂ ਬਾਕੀ ਵੀ ਵਰਧਮਾਨ ਨੂੰ ਦਿੰਦੇ ਹਾਂ, ਹੋਰ ਕੰਸਟਰਕਸ਼ਨ ਵਾਸਤੇ ਵੀ ਦਿੰਦੇ ਹਾਂ ਪਾਣੀ। ਜਿਹੜੀ ਉਸ ਤੋਂ ਬਾਅਦ ਇਹਨਾਂ ਨੇ ਗੱਲ ਕੀਤੀ ਹੈ ਕਿ ਜਿਹੜਾ ਸਾਡਾ ਹੈਗਾ ਪਾਣੀ ਅਸੀਂ ਸੀਵਰ 'ਚ ਪਾਉਂਦੇ ਹਾਂ ਜਾਂ ਇੰਡਸਟਰੀਆਂ ਦੀ ਇਹਨਾਂ ਨੇ ਗੱਲ ਕੀਤੀ ਹੈ, ਸਾਡੇ ਪਲਾਂਟ ਦੇ ਅੰਦਰ ਕੋਈ ਸਾਡਾ ਮਿਊਨਿਸਪਲ ਕਾਰਪੋਰੇਸ਼ਨ ਨਾਲ ਸੀਵਰ ਦਾ ਕਨੈਕਸ਼ਨ ਨਹੀਂ ਹੈ ਤੇ ਅਸੀਂ ਸਾਰਾ ਪਾਣੀ ਟਰੀਟ ਕਰਕੇ ਬਾਹਰ ਦਿੰਦੇ ਹਾਂ। ਜਿਹੜਾ ਆ ਗਿਆ ਬਾਕੀ ਇਹਨਾਂ ਨੇ ਕਿਹਾ ਇੰਡਸਟਰੀਆਂ ਪਾਣੀ ਦਿੰਦੀਆਂ ਨੇ ਜਾਂ ਉਹਨਾਂ ਕੋਲ ਡਬਲ ਕਨੈਕਸ਼ਨ ਹੈ, ਉਹ ਡਬਲ ਕਨੈਕਸ਼ਨ ਜਿਹੜਾ ਜੀ ਇੰਡਸਟਰੀਆਂ ਕੋਲ ਸੀਵਰ ਦਾ ਹਰੇਕ ਕੋਲ ਆਪਣਾ ਕਨੈਕਸ਼ਨ ਹੈ as industry, not as us। ਅਸੀਂ ਕੋਈ ਨਾ ਕਨੈਕਸ਼ਨ ਦਵਾਇਆ ਕਿਸੇ ਨੂੰ, ਨਾ ਦਿੰਦੇ ਹਾਂ, ਨਾ ਦੇਣ ਦੇ ਲਾਇਕ ਹੈ।
ਠੀਕ ਹੈ।
ਉਹ ਉਹਨਾਂ ਨੇ ਆਪਣਾ ਕਨੈਕਸ਼ਨ ਲਿਆ, ਆਪਣਾ ਪਾਣੀ ਟਰੀਟ ਕਰਕੇ ਡੋਮੈਸਟਿਕ ਕੋਲ 'ਚ ਪਾਉਂਦੇ ਨੇ। ਜੇ ਉਹ ਪਾਉਂਦੇ ਨੇ ਜਾਂ ਨਹੀਂ ਪਾਉਂਦੇ ਨੇ, ਉਹਨਾਂ ਦੀ ਮਰਜ਼ੀ ਹੈ। ਸਾਨੂੰ ਜਿੰਨਾ ਪਾਣੀ ਦਿੰਦੇ ਨੇ, ਅਸੀਂ ਓਨੇ ਦੇ ਟਰੀਟ ਕਰਨ ਦੇ ਹੱਕਦਾਰ ਹੈ। ਜਿਹੜਾ ਪਾਣੀ ਸਾਨੂੰ ਇੰਡਸਟਰੀਆਂ ਨਹੀਂ ਦਿੰਦੀਆਂ, ਉਹਦੇ ਅਸੀਂ ਕਿਸੇ ਤਰ੍ਹਾਂ ਜ਼ਿੰਮੇਵਾਰ ਨਹੀਂ ਹੈ। ਉਹ ਅਸੀਂ ਆਪਣੇ ਐਗਰੀਮੈਂਟਾਂ 'ਚ ਲਿਖਿਆ ਹੁੰਦਾ ਕਿ ਜੋ ਸਾਨੂੰ ਪਾਣੀ ਦਿਓਗੇ, ਅਸੀਂ ਉਹੀ ਟਰੀਟ ਕਰਨਾ ਹੈ। ਜਿਹੜਾ ਨਹੀਂ ਦਿਓਗੇ, ਤੁਸੀਂ ਜ਼ਿੰਮੇਵਾਰ ਹੋ। ਪੋਲਿਊਸ਼ਨ ਕੰਟਰੋਲ ਬੋਰਡ ਤੁਹਾਡੇ ਤੇ ਐਕਸ਼ਨ ਲਵੇ ਜਾਂ ਨਾ, ਅਸੀਂ
ਓਕੇ, ਧੰਨਵਾਦ।
ਠੀਕ ਹੈ ਜੀ, thank you, thank you.
total treat ਕਰਨਾ। So nice.